ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਭਾਈ amritpal singh ਬਹੁਤ ਜਲਦੀ ਪੇਰੋਲ ਤੇ ਬਾਹਰ ਆ ਰਹੇ ਹੈ। ਕਿਉਂ ਕਿ ਸੀਐਮ ਭਗਵੰਤ ਮਾਨ ਸਭ ਤੋਂ ਵੱਡੀ ਰੁਕਾਵਟ ਹੈ ਭਾਈ amritpal singh ਦੀ ਰਿਹਾਈ ਦੇ ਵਿੱਚ। ਤੇ ਹੁਣ ਸੀਐਮ ਜਿਹੜਾ ਭਗਵੰਤ ਮਾਨ ਹੈ, ਉਹਨਾਂ ਦੀ ਆਪਣੀ ਕੁਰਸੀ ਖਤਰੇ ਵਿੱਚ ਹੈਗੀ ਹੈ। ਵੀਰੋ, ਪੂਰੇ ਸਬੂਤਾਂ ਦੇ ਆਧਾਰ ਤੇ ਦੇਵਾ ਸਿੱਧੂ ਸਾਨੂੰ ਖਬਰ ਦੇ ਰਹੇ ਹੈ। ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਖਬਰ ਦੇ ਬਾਰੇ ਜਾਣਦੇ ਹਾਂ।
ਪੰਜਾਬੀਓ, ਸਤਿ ਸ੍ਰੀ ਅਕਾਲ। ਭਾਈ amritpal singh ਨੂੰ ਲੈ ਕੇ ਬਹੁਤ ਵੱਡੀ ਖੁਸ਼ਖਬਰੀ, ਜਿਵੇਂ ਕਿ ਭਾਈ amritpal singh ਦੀ ਰਿਹਾਈ ਦੇ ਜਿਹੜੇ ਚਾਂਸ ਨੇ ਉਹ ਵੱਧ ਚੁੱਕੇ ਨੇ। ਤਾਂ ਤੁਸੀਂ ਕਹੋਗੇ ਵੀ ਇਹ ਕਿਵੇਂ ਹੋ ਸਕਦਾ? ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਕਿਵੇਂ ਹੋ ਗਿਆ ਤੇ ਕਿਵੇਂ ਹੋ ਸਕਦਾ। ਭਾਈ amritpal singh ਦੀ ਪੈਰੋਲ ਨੂੰ ਲੈ ਕੇ ਜਿਹੜੀ ਮੈਂ ਖਬਰ ਪਾਈ ਸੀ, ਉਹ ਬਿਲਕੁਲ 100% ਸੱਚ ਹੈ। ਔਰ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਅਹਿਮ ਗੱਲ ਜਿਹੜੀ ਇਸ ਗੱਲ ਦੀ ਗਵਾਹੀ ਭਰੂਗੀ, ਉਹ ਇਹ ਗੱਲ ਹੈ, ਸੀਐਮ ਭਗਵੰਤ ਮਾਨ ਦੀ ਜਿਹੜੀ ਵੱਡੀ ਹਲਚਲ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਤਾਂ ਮੈਂ ਤੁਹਾਡੇ ਸਾਹਮਣੇ ਇਸ ਗੱਲ ਦੇ ਸਬੂਤ ਦੇਣ ਜਾ ਰਿਹਾ, ਕਿਉਂਕਿ ਸਾਡੇ ਕਈ ਲੋਕਾਂ ਨੂੰ ਇਹ ਲੱਗਦਾ ਹੋਣਾ ਵੀ ਸੀਐਮ ਭਗਵੰਤ ਮਾਨ, ਮੈਂ ਤੁਹਾਡੇ ਸਾਹਮਣੇ ਇੱਕ ਅਪਡੇਟ ਧਰੀ ਸੀ ਪਹਿਲਾਂ ਕਿ ਜਿਸ ਦਿਨ ਸੀਐਮ ਭਗਵੰਤ ਮਾਨ ਅਸਤੀਫਾ ਦੇਊਗਾ, ਪੰਜਾਬ ਦਾ ਮੁੱਖ ਮੰਤਰੀ ਕੁਰਸੀ ਤੋਂ ਲਹਿੰਦਾ, ਤਾਂ ਉਸੇ ਹੀ ਪ੍ਰਕਾਰ ਭਾਈ amritpal singh ਦਾ ਜਿਹੜਾ ਕਿ ਰਿਹਾਈ ਦਾ, ਯਾਨੀ ਰਿਹਾਈ ਨਹੀਂ, ਪੈਰੋਲ ਕਹਿ ਸਕਦੇ ਆ, ਪੈਰੋਲ ਦੇ ਉੱਤੇ ਬਾਹਰ ਆ ਰਹੇ ਨੇ ਭਾਈ amritpal singh. ਜਿਹੜੀ ਮੈਂ ਤੁਹਾਡੇ ਨਾਲ ਕੱਲ ਗੱਲ ਸਾਂਝੀ ਕੀਤੀ ਸੀ ਕਿ ਭਾਈ amritpal singh ਨੂੰ ਪੈਰੋਲ ਮਿਲ ਰਹੀ ਹੈ, ਉਹਦੀ ਅਗਵਾਈ ਕਰੀ ਹੈ ਸਰਬਜੀਤ ਸਿੰਘ ਖਾਲਸਾ ਨੇ। ਤਾਂ ਜਿਹੜੇ ਇਹਦੇ ਭਗਵੰਤ ਮਾਨ ਦੇ ਸੰਕੇਤ ਨੇ ਵੀ ਸਾਡਾ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਨਹੀਂ ਸੀ ਸਾਡੇ ਸਿੰਘ ਬਾਹਰ ਆਉਣ, ਉਹ ਚਾਹੁੰਦਾ ਇਹ ਡਿਬਰੂਗੜ੍ਹ ਦੇ ਵਿੱਚ ਹੀ ਰਹਿਣ ਜਦੋਂ ਤੱਕ ਸਾਡਾ ਰਾਜ ਰਹਿਣਾ ਪੰਜਾਬ ਦੇ ਵਿੱਚ, ਤੇ ਜਿਹੜੇ ਭਾਈ amritpal singh ਦੇ ਨਾਲ ਦੇ ਸਾਥੀ ਤੇ ਭਾਈ amritpal singh ਉਹ ਅੰਦਰ ਰਹਿਣ। ਤਾਂ ਉਹ ਇਹਦੀ ਉਮੀਦ ਦੇ ਉੱਤੇ ਜਿਹੜਾ ਕਿ ਪਾਣੀ ਹੈ ਉਹ ਫਿਰ ਚੁੱਕਿਆ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੀਆਂ ਕਿ ਇਹਦੀਆਂ ਕੁਝ ਗੱਲਾਂ ਨੇ, ਇਹਨੂੰ ਕੱਲਾ ਪਾ ਦਿੱਤਾ, ਇਹਨੂੰ ਲਾਚਾਰ ਕਰ ਦਿੱਤਾ। ਪੰਜਾਬ ਦੇ ਵਿੱਚ ਇਹਦੀ ਵੱਡੇ ਪੱਧਰ ਤੇ, ਯਾਨੀ ਜਿਹੜੀ ਇਹਨੇ ਇੱਕ ਜਿਵੇਂ ਕਹਿ ਸਕਦੇ ਜਿਵੇਂ ਇਹਦੀ ਕੁੰਡਲੀ ਦੇ ਵਿੱਚ ਇੱਕ ਉਹ ਗ੍ਰਹਿ ਬਹਿ ਚੁੱਕਿਆ, ਜਿਵੇਂ ਕਹਿੰਦੇ ਹੁੰਦੇ ਇੱਕ ਤਰ੍ਹਾਂ ਦਾ ਸ਼ਨੀ ਗ੍ਰਹਿ ਲੱਗ ਚੁੱਕਿਆ ਇਹਦੀ ਕੁੰਡਲੀ ਦੇ ਵਿੱਚ। ਸੀਐਮ ਭਗਵੰਤ ਮਾਨ ਦਾ ਵਕਤ ਉਹ ਸਿੰਘਾਂ ਦੇ ਨਾਲ ਬੁਰਾ ਵਕਤ ਸ਼ੁਰੂ ਹੋਇਆ। ਪੰਜਾਬੀਓ, ਜਿਹੜੀਆਂ ਗੱਲਾਂ ਮੈਂ ਤੁਹਾਡੇ ਸਾਹਮਣੇ ਧਰਦਾ ਹੁੰਦਾ ਸੀ ਵੀ ਡਿਬਰੂਗੜ੍ਹ ਦੇ ਵਿੱਚ ਜਿਹੜੇ ਸਿੰਘਾਂ ਨੂੰ ਕੈਦ ਕਰੀ ਬੈਠਾ ਇਹ ਭਗਵੰਤ ਮਾਨ, ਸਭ ਤੋਂ ਪਹਿਲਾ ਹੰਗਾਰਾ ਭਗਵੰਤ ਮਾਨ ਦਾ ਸੀ। ਉਹਦੇ ਵਿੱਚ ਆਪਾਂ ਕਹਿੰਦੇ ਸੀ ਸੈਂਟਰ ਗਵਰਨਮੈਂਟ ਨੇ ਐ ਕਰਤਾ, ਨਹੀਂ, ਕਿਉਂਕਿ ਸੈਂਟਰ ਗਵਰਨਮੈਂਟ ਨੇ ਉਸ ਦਿਨ ਹੀ ਇਹ ਗੱਲ ਨੂੰ ਸਾਫ਼ ਕਰ ਦਿੱਤਾ ਸੀ, ਪੱਲਾ ਝਾੜ ਲਿਆ ਸੀ, ਜਿਸ ਦਿਨ ਇਹਨਾਂ ਨੇ ਭਾਈ amritpal singh ਦੇ ਖਿਲਾਫ ਇਹ ਗੱਲ ਕਹੀ ਸੀ ਕਿ ਅਸੀਂ ਬੰਦ ਲਿਫਾਫੇ ਦੇ ਵਿੱਚ ਇਹਦੇ ਖਿਲਾਫ ਸਬੂਤ ਲਈ ਬੈਠੇ, ਅਸੀਂ ਪੇਸ਼ ਕਰ ਦਾਂਗੇ ਜੇ ਅਗਰ ਸਾਨੂੰ ਹਾਈ ਕੋਰਟ ਇਜਾਜ਼ਤ ਦਿੰਦਾ। ਜਿੰਨੀ ਕਰੀ ਕਰਾਈ ਗੱਲ ਸੀਐਮ ਭਗਵੰਤ ਮਾਨ ਦੀ ਸੀ, ਤਾਂ ਉਹਦੇ ਉੱਤੇ ਪਾਣੀ ਫਿਰ ਚੁੱਕਿਆ। ਸਾਡੇ ਸਿੰਘਾਂ ਦਾ ਜਿਹੜਾ ਰਾਹ ਸੀ ਉਹ ਸਾਫ਼ ਹੋ ਚੁੱਕਿਆ ਤੇ ਜਿਹੜਾ ਸੀਐਮ ਭਗਵੰਤ ਮਾਨ ਦਾ ਵਕਤ, ਬੁਰਾ ਵਕਤ ਸ਼ੁਰੂ ਕਿਵੇਂ ਹੋਇਆ ਆਖਿਰ? ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹਦੇ ਵਕਤ ਦੀ ਰਫ਼ਤਾਰ ਉਸੇ ਦਿਨ ਤੋਂ ਹੀ ਚਾਲੂ ਹੋ ਗਈ ਸੀ ਜਿਸ ਦਿਨ ਸਾਡੇ ਸਿੰਘਾਂ ਨੂੰ ਇਹਨੇ ਕੈਦ ਕਰਵਾਇਆ, ਡਿਬਰੂਗੜ੍ਹ ਦੇ ਵਿੱਚ ਭੇਜੇ ਗਏ ਨੇ ਅਸਾਮ ਦੀ ਜੇਲ੍ਹ ਦੇ ਵਿੱਚ। ਤਾਂ ਤੁਸੀਂ ਕਹੋਗੇ ਵੀ ਇਹ ਗੱਲਾਂ ਨਹੀਂ ਹੋ ਸਕਦੀਆਂ, ਪਰ ਦਰਅਸਲ ਇਹ ਗੱਲਾਂ ਬਿਲਕੁਲ ਹੋ ਸਕੀਆਂ ਨੇ ਤੇ ਹੋ ਸੱਚ ਵੀ ਨੇ। ਮੈਂ ਤੁਹਾਡੇ ਸਾਹਮਣੇ ਸੀਐਮ ਭਗਵੰਤ ਮਾਨ ਦਾ ਜਿਹੜਾ ਕਿ ਵਕਤ ਦਾ ਤੁਹਾਡੇ ਨਾਲ ਸਾਂਝੀ ਕਰ ਰਿਹਾ ਗੱਲ, ਜਿਹੜਾ ਬੁਰੇ ਵਕਤ ਦੀ ਨਿਸ਼ਾਨੀਆਂ, ਉਹ ਮੈਂ ਤੁਹਾਡੇ ਸਾਹਮਣੇ ਧਰਨਾ ਚਾਹੂੰਗਾ ਤੇ ਸਿੰਘਾਂ ਦੇ ਜਿਹੜੇ ਬਾਹਰ ਆਉਣ ਦੇ ਸੰਕੇਤ ਉਹ ਵੀ ਤੁਹਾਡੇ ਸਾਹਮਣੇ ਧਰੂੰਗਾ। ਪਹਿਲਾਂ ਇਹ ਸੁਣੋ ਧਿਆਨ ਦੇ ਨਾਲ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਜਦੋਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਤੋਂ ਵਾਪਸ ਆਏ ਨੇ, ਉਹਨਾਂ ਨੂੰ ਲੈ ਕੇ ਅਤੇ ਉਹਨਾਂ ਦੀ ਸਰਕਾਰ ਨੂੰ ਲੈ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਹੀ ਰਹਿੰਦੀਆਂ ਨੇ। ਹੁਣ ਦੋ ਨਵੀਆਂ ਚਰਚਾਵਾਂ ਚੱਲ ਪਈਆਂ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਹੈ ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਦੇ ਵੱਲੋਂ ਇੱਕ ਬਹੁਤ ਵੱਡਾ ਦਾਅਵਾ ਕੀਤਾ ਗਿਆ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਆਪਣੇ ਪੀਏ ਵਿਭਵ ਕੁਮਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਮੁੱਖ ਸਲਾਹਕਾਰ ਨਿਯੁਕਤ ਕਰ ਦਿੱਤਾ ਹੈ, ਜਦਕਿ ਭਗਵੰਤ ਮਾਨ ਅਜਿਹਾ ਚਾਹੁੰਦੇ ਵੀ ਨਹੀਂ ਸਨ।
ਗੱਲ ਹੈ ਕਿ ਦਰਅਸਲ ਜਿੰਨੇ ਆਪਦੇ ਬੰਦੇ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜਦੋਂ ਆਪਣੇ ਲੋਕਾਂ ਨੇ ਤਾਂ ਮੰਨਿਆ ਸੀ ਵੀ ਸਾਡੀ ਸਰਕਾਰ ਦਿੱਲੀਓਂ ਚੱਲਦੀ ਹੈ, ਇਹ ਖੁਦ ਸੀਐਮ ਭਗਵੰਤ ਮਾਨ ਵੀ ਮੰਨੇ ਸੀ, ਮੈਂ ਕਈ ਵੀਡੀਓ ਦੇ ਵਿੱਚ ਦਿਖਾ ਚੁੱਕਿਆ। ਉਹਨਾਂ ਨੇ ਕੀ ਕਿਹਾ ਸੀ? ਸਾਡੀ ਜਿਹੜੀ ਸਰਕਾਰ ਆ ਉਹ ਦਿੱਲੀਓਂ ਚੱਲਦੀ ਹੈ। ਤਾਂ ਉਹਦੇ ਵਿੱਚ ਸਾਬਤ ਇਹ ਹੋ ਗਿਆ ਸੀ, ਸੀਐਮ ਭਗਵੰਤ ਮਾਨ ਨੇ ਖੁਦ ਕਹੀ ਸੀ ਇਹ ਗੱਲ। ਤਾਂ ਹੁਣ ਕਿਧਰੇ ਇਹਦੇ ਉੱਤੇ ਆਪਣੇ ਬੰਦੇ ਥੋਪੇ ਜਾ ਰਹੇ ਨੇ। ਇਹਦੇ ਦਫ਼ਤਰ ਦੇ ਵਿੱਚ ਪੂਰੀ ਛਾਣਬੀਣ ਜਿਹੜੀ ਹਾਈ ਕਮਾਂਡ ਹੈ ਉਹਨਾਂ ਦੀ ਪੂਰੀ ਫੁੱਲ ਇਹਦੇ ਤੇ ਪੈਣੀ ਨਜ਼ਰ ਬਣੀ ਹੋਈ ਹੈ। ਜਦੋਂ ਵੀ ਇੱਕ ਗੱਲ ਮੈਂ ਅੱਜ ਰਿਕਾਰਡ ਕਹਿਣਾ ਤੁਹਾਡੇ ਸਾਹਮਣੇ, ਇਹ ਰਿਕਾਰਡ ਰਹਿ ਜਾਣੀ ਹੈ ਵੀਡੀਓ, ਸੀਐਮ ਭਗਵੰਤ ਮਾਨ ਜਿਸ ਦਿਨ ਅਸਤੀਫਾ ਦੇਊਗਾ, ਲੈ ਤੁਸੀਂ ਯਾਦ ਰੱਖਣਾ ਪੰਜਾਬੀਓ, ਉਸੇ ਦਿਨ ਇਹਦੇ ਤੇ ਈਡੀ ਦਾ ਯਾਨੀ ਐਕਸ਼ਨ ਹੋਣਾ। ਇਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਦੱਸਣ ਦੀ ਲੋੜ ਤਾਂ ਨਹੀਂ ਹੈ, ਪਰ ਮੈਂ ਸਾਡੇ ਲੋਕਾਂ ਨੂੰ ਦੱਸਣਾ ਚਾਹੁੰਦਾ, ਉਸੇ ਹੀ ਦਿਨ ਜੇ ਨਾ ਇਹ ਅਰਵਿੰਦ ਕੇਜਰੀਵਾਲ ਵਾਂਗੂ ਡਿਬਰੂਗੜ੍ਹ ਦੇ ਵਿੱਚ ਤਾੜਿਆ ਜਾ ਤਿਹਾੜ ਦੇ ਵਿੱਚ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜੋ ਮਰਜ਼ੀ ਕਹਿ ਸਕਦੇ ਆ। ਈਡੀ ਦੀ ਨਜ਼ਰ ਇਹਨਾਂ ਉੱਤੇ ਬਣੀ ਹੈ ਵੀ ਜਿਸ ਵਕਤ ਇਹਦੇ ਉੱਤੇ ਮਾਮਲੇ ਕਿਹੜੇ ਦਰਜ ਨੇ, ਭ੍ਰਸ਼ਟਾਚਾਰ ਦਾ ਮਾਮਲਾ ਬਹੁਤ ਵੱਡਾ ਹੁੰਦਾ, ਤਾਂ ਉਹ ਇਹਨਾਂ ਦੇ ਪਰਿਵਾਰ ਤੱਕ ਜਿਹੜੇ ਕਿ ਇਲਜ਼ਾਮ ਲੱਗੇ ਪਏ ਨੇ, ਤਾਂ ਇਹਨਾਂ ਉੱਤੇ ਉਹ ਐਕਟ ਦੇ ਆਧਾਰ ਤੇ ਇਹਨਾਂ ਨੂੰ ਅਰੈਸਟ ਕੀਤਾ ਜਾ ਸਕਦਾ ਈਡੀ ਦੇ ਤਹਿਤ। ਇਹ ਚਰਚਾ ਅੰਦਰੋਂ ਅੰਦਰੀ ਜਿਹੜੀ ਗੁਪਤ ਰੂਪ ਦੇ ਵਿੱਚ ਖਬਰਾਂ ਦੇ ਵਿੱਚ ਵੀ ਚੱਲ ਰਹੀ ਹੈ। ਔਰ ਦੂਜੀ ਗੱਲ ਰਹੀ ਸਿੰਘਾਂ ਦੀ, ਸਿੰਘਾਂ ਨੂੰ ਹੁਣ ਇਹ ਰੋਕਣ ਵਾਲਾ ਨਹੀਂ ਹੈ, ਕਿਉਂਕਿ ਮਾਮਲਾ ਹਾਈ ਕੋਰਟ ਦਾ, ਮਾਮਲਾ ਸੁਪਰੀਮ ਕੋਰਟ ਦਾ, ਮਾਮਲਾ ਅਦਾਲਤਾਂ ਦਾ, ਉਹਦੇ ਵਿੱਚ ਸਰਕਾਰ ਨੂੰ ਹਾਲਾਂਕਿ ਨੋਟਿਸ ਜਾਰੀ ਕੀਤੇ ਗਏ ਨੇ ਵੀ ਤੁਸੀਂ ਇਹ ਦੱਸੋ ਐਨਐਸਏ ਕਿਉਂ ਲਾਈ ਹੈ, ਤਾਂ ਉਹਦੇ ਵਿੱਚ ਇਹਨਾਂ ਦਾ ਜਵਾਬ ਕੀ ਸੀ? ਪੰਜਾਬ ਦਾ ਮਾਹੌਲ ਖਰਾਬ ਹੁੰਦਾ ਇਸ ਬੰਦੇ ਦੇ ਨਾਲ, ਅਸੀਂ ਤਾਂ ਲਵਾਈ ਸੀ। ਦਰਅਸਲ ਇਹਨਾਂ ਨੇ ਇਹ ਵੀ ਗੱਲ ਮੰਨੀ ਸੀ, ਇਹ ਝੂਠ ਫੜੇ ਗਏ ਸੀ ਪੰਜਾਬ ਦੇ ਮੁੱਖ ਮੰਤਰੀ ਦੇ, ਵੀ ਮੈਨੂੰ ਖਤਰਾ, ਪੰਜਾਬ ਦੇ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਖਤਰਾ ਹੈ, ਤਾਂ ਇਸੇ ਕਰਕੇ ਉਹਨੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ ਭਾਸ਼ਣ ਦਿੱਤਾ ਸੀ। ਇਹਦਾ ਜਿਹੜੀ ਕਿ ਪਹਿਲੀ ਝਲਕ ਤੁਹਾਨੂੰ ਨਜ਼ਰ ਆ ਗਈ ਸੀ 15 ਅਗਸਤ ਵਾਲੇ ਦਿਨ। ਤਾਂ ਰਹੀ ਪੰਜਾਬੀਓ ਭਾਈ amritpal singh ਦੇ ਬਾਹਰ ਆਉਣ ਦੀ ਗੱਲ, ਪੱਕੇ ਤੌਰ ਤੇ ਰਿਹਾਈ ਤਾਂ ਨਹੀਂ ਮੈਂ ਕਹਿ ਸਕਦਾ, ਪਰ ਪਰੌਲ ਦੇ ਉੱਤੇ ਕੁਝ ਦਿਨਾਂ ਲਈ ਕਹਿ ਸਕਦੇ ਹੋ, ਮਹੀਨੇ ਲਈ ਕਹਿ ਸਕਦੇ ਹੋ, 50 ਦਿਨਾਂ ਲਈ ਕਹਿ ਸਕਦੇ ਹੋ, ਭਾਈ amritpal singh ਪੱਕਾ ਬਾਹਰ ਆਉਣਗੇ। ਇਹ ਖੁਸ਼ਖਬਰੀ ਵੱਡੀ ਜਿਹੜੀ ਕਿ ਸਾਡੇ ਪੰਜਾਬ ਵਾਸੀਆਂ ਦੇ ਲਈ ਹੈ, ਪੰਜਾਬ ਦੇ ਲੋਕਾਂ ਲਈ ਹੈ, ਸਿੱਖਾਂ ਲਈ ਹੈ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੀ ਕਿ ਅਪਡੇਟ ਧਰੀ ਹੈ, ਇਹ ਪੂਰੀ ਦਰਅਸਲ 100% ਸੱਚ ਹੈ। ਇਹ ਤੁਸੀਂ ਦੇਖ ਵੀ ਰਹੇ ਹੋਵੋਗੇ ਕਿ ਹਲਚਲ ਪੰਜਾਬ ਦੇ ਵਿੱਚ ਵੱਧ ਚੁੱਕੀ ਹੈ, ਬੁਰਾ ਵਕਤ ਭਗਵੰਤ ਮਾਨ ਦਾ ਆ ਚੁੱਕਿਆ। ਕਿਸੇ ਵੀ ਵੇਲੇ ਕੁਰਸੀ ਦੇ ਜਿਹੜੇ ਕਿ ਉਹਦੇ ਮਾਮਲੇ ਨੂੰ ਗੱਲ ਚੱਲ ਰਹੀ ਹੈ, ਅਸਤੀਫੇ ਦੀ ਗੱਲ ਵੀ ਚੱਲ ਸਕਦੀ ਹੈ, ਕਿਉਂਕਿ ਅਚਾਨਕ ਇਹਦੇ ਜਿਹੜਾ ਤਖਤਾ ਪਲਟ ਹੋਣਾ ਅਚਾਨਕ ਹੋਣਾ, ਜਿਵੇਂ ਕੇਜਰੀਵਾਲ ਨੂੰ ਅਰੈਸਟ ਕੀਤਾ ਗਿਆ ਸੀ, ਅਚਾਨਕ ਹੀ ਇਹਦੇ ਨਾਲ ਜਿਹੜੀ ਗੱਲ ਬੀਤਣੀ ਉਹ ਤੁਹਾਡੇ ਸਾਹਮਣੇ ਆ ਜਾਣੀ ਹੈ। ਤਾਂ ਆਪਾਂ ਫਿਰ ਕਰਾਂਗੇ ਅਗਲੇ ਵਿਚਾਰ ਸਾਂਝੇ ਜਦੋਂ ਕਿ ਇਹ ਗੱਲਾਂ ਹੋਣੀਆਂ ਨੇ। ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਇਹ ਵੀਡੀਓ ਬਹੁਤ ਯਾਨੀ ਖਾਸ ਹੈ ਸਾਡੇ ਲੋਕਾਂ ਦੇ ਲਈ ਕਿ ਜਿਹੜੇ ਇਹਦੇ ਚਿਹਰੇ ਨੇ ਮੁੱਖ ਮੰਤਰੀ ਦੇ ਨਵੇਂ ਨਵੇਂ ਦਿਨ ਆਏ ਦਿਨ ਹਰ ਰੋਜ਼ ਸਾਹਮਣੇ ਆਉਂਦੇ ਰਹਿੰਦੇ ਨੇ, ਉਹ ਤੁਹਾਡੇ ਸਾਹਮਣੇ ਮੈਂ ਧਰਦਾ ਰਹੂੰਗਾ। ਤਾਂ ਪੂਰਾ ਸੱਚ ਸੁਣਨ ਦੇ ਲਈ ਆਪਣੇ ਚੈਨਲ ਨੂੰ ਜਿਹੜੇ ਭੈਣ ਭਰਾ ਨਵੇਂ ਨੇ ਉਹ ਸਬਸਕ੍ਰਾਈਬ ਕਰ ਲੈਣ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।
ਵੀਰੋ, ਦੇਵਾ ਸਿੱਧੂ ਦੀ ਅਸੀਂ ਵੀਡੀਓ ਦੇਖੀ ਹੈ ਤੇ ਉਹ ਕਹਿੰਦੇ ਆ ਸਬੂਤਾਂ ਦੇ ਆਧਾਰ ਤੇ ਕਿ ਸੀਐਮ ਭਗਵੰਤ ਮਾਨ ਸਾਹਿਬ ਜਿਹੜੇ ਹੈਗੇ ਆ ਹੁਣ ਉਹਨਾਂ, ਕਿਉਂਕਿ ਅਸਲ ਵੀਰੋ ਭਾਈ amritpal singh ਦੀ ਪੇਰੋਲ ਤੇ ਉਹਨਾਂ ਦੀ ਰਿਹਾਈ ਦੇ ਵਿੱਚ, ਉਹਨਾਂ ਤੇ ਐਨਐਸਏ ਲਾਉਣ ਦੇ ਵਿੱਚ ਅਸਲ ਜਿਹੜਾ ਰੋਲ ਕਿਰਦਾਰ ਹੈ, ਉਹ ਸੀਐਮ ਭਗਵੰਤ ਮਾਨ ਸਾਹਿਬ ਅਦਾ ਕਰ ਰਹੇ ਹੈ। ਅਗਰ ਉਹਨਾਂ ਦੀ ਸੀਟ ਖਤਮ ਹੋ ਜਾਂਦੀ ਹੈ ਜਾਂ ਉਹ ਮੰਨ ਜਾਂਦੇ ਹੈ, ਤੇ ਫਿਰ ਭਾਈ amritpal singh ਬੜੀ ਆਸਾਨੀ ਦੇ ਨਾਲ ਬਾਹਰ ਆ ਜਾਣਗੇ। ਤੇ ਹੁਣ ਕਿਉਂਕਿ ਸੀਐਮ ਭਗਵੰਤ ਮਾਨ ਸਾਹਿਬ ਰਹਿ ਨਹੀਂ ਡਏ, ਉਹਨਾਂ ਦੀ ਆਪਣੀ ਕੁਰਸੀ ਨੂੰ ਖਤਰਾ ਵੈ, ਪਤਾ ਨਹੀਂ 2 ਦਿਨ ਹੈ, 4 ਦਿਨ ਹੈ, ਭਗਵੰਤ ਮਾਨ ਸਾਹਿਬ ਜਾਣ ਵਾਲੇ ਹੈ, ਜਿਸ ਤਰ੍ਹਾਂ ਕਿ ਦੇਵਾ ਸਿੱਧੂ ਸਬੂਤਾਂ ਦੇ ਆਧਾਰ ਤੇ ਦੱਸਣ ਡਏ ਹੈ। ਤੇ ਵੀਰੋ, ਜਦੋਂ ਸੀਐਮ ਭਗਵੰਤ ਮਾਨ ਚਲੇ ਗਏ ਤੇ ਫਿਰ ਭਾਈ amritpal singh ਆਪਣੇ ਆਪ ਬਾਹਰ ਆ ਜਾਣਗੇ। ਦੂਸਰਾ, ਭਾਈ amritpal singh ਦੀ ਪੇਰੋਲ ਵੀ ਪਾਈ ਹੈਗੀ ਹੈ, ਜਿਹੜੀ ਕਿ ਹਾਈ ਕੋਰਟ ਤੋਂ ਬਹੁਤ ਜਲਦ ਮਨਜ਼ੂਰ ਹੋ ਜਾਏਗੀ ਤੇ ਭਾਈ amritpal singh ਬਾਹਰ ਆ ਜਾਣਗੇ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਅਪਡੇਟ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।